ਇਹ ਬੱਲੂਆਣਾ ਬਠਿੰਡੇ ਦਾ ਪਿੰਡ ਤੇ ਇਹ ਰਸਤਾ ਬੰਦ ਕਰਿਆ, ਕਿਉਂ ਕੀਤਾ, ਇਹ ਤੁਹਾਨੂੰ ਦਿਖਾਉਣੇ ਆ ਜਾ ਕੇ।
ਸਾਰੀ ਆ ਜਿਹੜੀ ਬਣੀ ਆ ਆਪਣੀ। ਇਹ ਬਾਈ ਜੀ ਪਿੰਡ ਬੱਲੂਆਣਾ, ਜ਼ਿਲ੍ਹਾ ਬਠਿੰਡਾ। ਅਸੀਂ ਆਰਸੀ ਦੀ ਸੜਕ ਬਣਾ ਰਹੇ ਹਾਂ। ਸੜਕ ਖਰਾਬ ਸੀ, ਰਸਤਾ ਇਹ ਪਿੰਡ ਚੁੱਘੇ ਕਲਾਂ, ਚੁੱਘੇ ਖੁਰਦ ਤੇ ਆਉਣਾ ਬਾਹੂ ਬਹੁਤ ਲੰਮਾ ਰੋਡ ਹੈ। ਇਹਦੇ ਵਿੱਚ ਪਿੰਡ ਆਉਂਦੇ ਆ ਚੁੱਘੇ ਤੋਂ ਕਲਾਂ ਤੋਂ ਬਾਅਦ ਝੁੰਬਾ, ਬਾਜਕ ਪਿਉਰੀ ਤੇ ਬਾਦਲ ਵਾਲੀ ਰੋਡ ਨੂੰ ਬਣਾਉਂਦਾ ਹੈ। ਇਹ ਰੋਡ ਤੇ ਪ੍ਰੋਬਲਮ ਸੀ, ਇਹ ਸੜਕ ਟੁੱਟ ਗਈ ਸੀ ਪਾਣੀ ਨਾਲ ਤੇ ਅਸੀਂ ਇਹਨੂੰ ਮੈਂ ਤੇ ਛੰਦਾ ਸਿੰਘ ਤੇ ਪੱਕਾ ਨਾਂ ਕੱਦੀ ਸਿੰਘ, ਅਸੀਂ ਦੋਨਾਂ ਨੇ ਮਿਲ ਕੇ ਬਣਾ ਰਹੇ ਹਾਂ ਤੇ ਇਹ ਰੋਡ ਬਹੁਤ ਖਰਾਬ ਸੀ ਆ।
ਉਹ ਆਹ ਰਸਤਾ ਬੰਦ ਕਿਉਂ ਆ? ਤੇ ਇਹ ਬਠਿੰਡੇ ਦਾ ਪਿੰਡ ਆ ਬੱਲੂਆਣਾ। ਲਓ ਜੀ, ਰਸਤਾ ਖਰਾਬ ਸੀ ਤੇ ਇੱਧਰਲੇ ਪਾਸੇ ਆ ਮੰਜਾ ਰੱਖ ਕੇ ਰਸਤਾ ਬੰਦ ਕੀਤਾ। ਵੀ ਅੱਗੇ ਕਿਉਂ ਕੀਤਾ ਰਸਤਾ ਬੰਦ, ਉਹ ਤੁਹਾਨੂੰ ਦਿਖਾਉਣੇ ਆ। ਇਹ ਬਾਰਸ਼ਾਂ ਦੌਰਾਨ ਤਾਂ ਭਰਿਆ ਹੀ ਰਹਿੰਦਾ ਸੀ ਰਸਤਾ, ਇਹ ਸੜਕ ਆ ਇਹ। ਉਧਰੋਂ ਬੱਸ ਅੱਡੇ ਬੱਲੂਆਣੇ ਤੋਂ ਪਿੰਡ ਨੂੰ ਆਉਂਦੀ ਤੇ ਇਹ ਕੁਛ ਉਪਰਾਲਾ ਕੀਤਾ। ਆਹ ਕਿਹਨੇ ਬਣਾਤੀ? ਲਓ ਜੀ, ਇਹ ਅੱਛਾ ਬਜਰੀ, ਸੀਮੈਂਟ ਬਜਰੀ ਪਾਤੀ। ਲਓ ਜੀ, ਸੀਮੈਂਟ ਬਜਰੀ ਪਾਤੀ ਇਹ ਤੇ ਪਾਈ ਕਿਹਨੇ ਆ, ਇਹ ਵੀ ਤੁਹਾਨੂੰ ਦੱਸਦੇ ਆ। ਤੇ ਹਾਂ ਤੀ ਬਜਰੀ ਬਈ, ਇੱਥੇ ਬਹੁਤ ਰਸਤਾ ਖਰਾਬ ਸੀ ਇਹ। ਸਰਕਾਰਾਂ ਨੂੰ ਉਡੀਕਦੇ ਰਹੇ ਵੀ ਸਰਕਾਰ ਜਿਹੜੀਆਂ ਸੜਕਾਂ ਬਣਾਊਗੀ ਤੇ ਮੈਨੂੰ ਲੱਗਦਾ ਆਪਾਂ ਇੱਕ ਪਿੰਡ ਦੇ ਦੋ ਨੌਜਵਾਨਾਂ ਨੇ ਉਪਰਾਲਾ ਕੀਤਾ ਇਹ ਤੇ ਇਹਨਾਂ ਨੇ ਫਿਰ ਬਜਰੀ ਤੇ ਆਹ ਰਲਾ ਕੇ ਵਿੱਚ ਸੀਮੈਂਟ ਤੇ ਇਹ ਜਿੰਨਾ ਕੁ ਟੋਟਾ ਬਣਨਾ ਸੀ, ਜ਼ਿਆਦੇ ਖਰਾਬ ਆ, ਕੁਛ ਬਣਨਾ ਅਜੇ ਕੱਲ੍ਹ ਨੂੰ, ਅਗਲੇ ਦਿਨਾਂ 'ਚ ਬਣਨਾ। ਤੇ ਉਹ ਨੌਜਵਾਨਾਂ ਨੂੰ ਤੁਹਾਨੂੰ ਬੁਲਾਉਣੇ ਆ, ਕੌਣ ਨੇ ਉਹ ਨੌਜਵਾਨ? ਇਹ ਡਿੱਗੀ ਹੈ, ਇਹਨੂੰ ਗੋਲ ਡਿੱਗੀ ਕਹਿੰਦੇ ਆ ਬੱਲੂਆਣੇ ਦੀ ਜੀ, ਪੁਰਾਣੀ ਹੈ। ਅਜੇ ਤਾਂ ਬਣੀ ਜਾਂਦੀ ਆ, ਰੁਕ ਜਾਂਦੇ, ਦੂਜੇ ਪਾਸੇ ਦੀ ਆ ਜਾਂਦੇ। ਨਹੀਂ ਯਾਰ, ਕੋਈ ਨਹੀਂ ਤਾਂ ਕਿਉਂ, ਉਹ ਤਾਂ ਬਣਾ ਰਹੇ ਆ, ਤੁਸੀਂ ਲੰਘਣ ਲੱਗੇ ਨਹੀਂ ਪਰਵਾਹ ਮੰਨਦੇ। ਕਾਹਦੇ ਨਾਲ ਪਾਇਆ ਆ ਸਾਰਾ ਸੀਮੈਂਟ?
ਇਹ ਘੜੀਸ ਕੇ ਪਾਇਆ ਕਰਾਂਗਾ ਨਾ।
ਅੱਛਾ।
ਬੱਲੂਆਣਾ ਦੀ ਗੋਲ ਡਿੱਗੀ ਹੈ ਪੁਰਾਣੀ, ਤੇ ਇੱਥੇ ਦੇ ਸਾਹਮਣੇ ਹੀ ਸੀ ਜਿਹੜੀ ਪਿੰਡ ਨੂੰ ਵੜਦੇ ਸੜਕ ਖਰਾਬ ਸੀ, ਬੁਰੀ ਬੁਰੀ ਤਰ੍ਹਾਂ ਟੁੱਟੀ ਹੋਈ ਸੀ ਤੇ ਟੋਏ ਸੀ ਬਹੁਤ ਵੱਡੇ। ਤੇ ਇਹ ਅੱਜ ਕੁਝ ਨੌਜਵਾਨਾਂ ਨੇ ਬਣਾਈ ਆ। ਤੇ ਸਰਕਾਰਾਂ ਦਾ ਕੰਮ ਸੀ ਜਿਹੜਾ, ਉਹ ਨੌਜਵਾਨਾਂ ਨੇ ਉਪਰਾਲਾ ਕਰਿਆ। ਇੰਨਾ ਟੋਆ ਸੀ ਵਿੱਚ ਆ ਪਹਿਲਾਂ ਟੋਆ। ਕੀ ਨਾਂ ਜੀ ਤੁਹਾਡਾ?
ਪਿੰਡ ਬੱਲੂਆਣਾ, ਜ਼ਿਲ੍ਹਾ ਬਠਿੰਡਾ। ਮੇਰਾ ਨਾਮ ਸੁਰਿੰਦਰ ਸਿੰਘ ਸ਼ਿੰਦਾ ਸਰਾਂ ਤੇ ਅਸੀਂ ਪਿੰਡ ਬੱਲੂਆਣਾ, ਜ਼ਿਲ੍ਹਾ ਬਠਿੰਡਾ ਖੜੇ ਹਾਂ। ਤੇ ਇੱਥੇ ਨਾ ਚਿੱਕੜ ਸੀ ਆਈ, ਕਾਫੀ ਟਾਈਮ ਹੋ ਗਿਆ ਇਹਨੂੰ, 10-12 ਸਾਲ ਆਈ ਚਿੱਕੜ ਸੀ।
ਬੰਦ ਕਰ, ਇੱਧਰ ਲਾ ਲਾਈਟ ਲਾਉਣੀ ਆ ਤਾਂ ਮੇਰੇ ਤੇ ਕੰਨੀ ਥੋੜਾ ਲਾਉਣੀ ਆ।
ਇੱਥੇ ਕਾਫੀ ਟਾਈਮ ਦਾ ਚਿੱਕੜ ਸੀਗਾ ਜੀ। ਸਾਡੇ ਗੁਆਂਢੀ ਪਿੰਡ ਦੀ ਕੋਈ ਕੁੜੀ ਨਵੀਂ ਵਿਆਹੀ ਮੈਰਿਜ ਸੀ ਹੋਈ ਵਿਚਾਰੀ, ਉਹ ਜਾ ਰਹੀ ਸੀ ਤੇ ਇੱਥੇ ਡਿੱਗ ਪਈ।
ਮੋਟਰਸਾਈਕਲ ਤੇ ਸੀ?
ਮੋਟਰਸਾਈਕਲ ਤੇ ਸੀ। ਸਾਨੂੰ ਫੀਲ ਹੋਇਆ, ਮੈਂ ਤੇ ਕੱਜੀ ਮਹਿਰਾ ਰੋੜੀ ਕੋਟਾ ਵਾਲਾ। ਇਹ ਮੈਨੂੰ ਉਹਦਾ ਚਾਚਾ ਜੀ ਆਹ ਗੱਲ ਆ, ਇੱਥੇ ਯਾਰ ਬਹੁਤ ਬੇਇੱਜ਼ਤੀ ਹੈ, ਬਹੁਲੇ ਪਿੰਡਾਂ ਦਾ ਰਸਤਾ ਹੈ। ਇਹ ਪਿੰਡ ਚੁੱਗੇ ਕਲਾਂ, ਮੰਨ ਲਓ ਜੀ ਝੁੰਬਾ, ਜੰਗੀ ਰਾਣਾ ਤੇ ਬਾਦਲ ਨੂੰ ਇਹ ਸੜਕ ਮਿਲਾਉਂਦੀ ਹੈ।
ਠੀਕ ਆ।
ਤੇ ਇਧਰੋਂ ਤੁਸੀਂ ਲਾ ਲਓ ਜੀ ਚੁੱਗੇ ਖੁਰਦ ਹੋ ਕੇ, ਬੀੜ ਬਹਿਮਣ ਹੋ ਕੇ ਤੇ ਇਹ ਬਠਿੰਡੇ ਨੂੰ ਸੜਕ ਮਿਲਾਉਂਦੀ ਹੈ। ਇਧਰੋਂ ਜਾਈਏ ਤਾਂ ਆਪਾਂ ਹੋਰ ਵੀ ਕਈ ਪਿੰਡਾਂ ਨੂੰ ਮਿਲਾਉਂਦੀ ਹੈ।
ਠੀਕ ਹੈ।
ਕਾਫੀ ਪਿੰਡਾਂ ਦਾ ਮਿਲਾਪ ਕਰਾਉਂਦੀ ਹੈ। ਇੱਥੇ ਟ੍ਰੈਫਿਕ ਬਹੁਤ ਰਹਿੰਦੀ ਹੈ। ਬੱਲੂਆਣਾ ਇੱਕ ਸੈਂਟਰ ਤੇ ਹੱਬ ਪਿੰਡ ਹੈ। ਤੇ ਸਾਨੂੰ ਸ਼ਰਮ ਜੀ ਮਹਿਸੂਸ ਹੁੰਦੀ ਹੈ। ਅਸੀਂ ਆਖਿਆ ਵੀ ਇਹ ਉਪਰਾਲਾ ਕਰੀਏ। ਮੈਨੂੰ ਜਦੋਂ ਕੱਜੀ ਨੇ ਕਿਹਾ ਰੋੜੀ ਕੋਟ ਵਾਲੇ ਨੇ, ਮੇਰੇ ਸਿੱਖ ਨੇ, ਤੇ ਮੈਂ ਕਿਹਾ ਬਣਾਉਣੇ ਆ। ਨਾਲ ਸਾਡਾ ਨਾਇਬ ਸੀ ਬਾਈ ਤੇ ਆ ਕੱਜੀ ਵੀਰ ਖੜਾ ਮੇਰਾ। ਤੇ ਅਸੀਂ ਇਹ ਸੜਕ ਬਣਾਤੀ ਜੀ। ਆ ਥੋੜਾ ਜਿਹਾ ਟੋਟਾ ਰਹਿ ਗਿਆ, ਅਸੀਂ ਇੱਕ ਅੱਧੇ ਦਿਨ 'ਚ ਇਹਨੂੰ ਵੀ ਬਣਾਵਾਂਗੇ।
ਨਹੀਂ, ਇਹ ਫਿਰ
ਇਹ ਅਸੀਂ ਕਰਿਆ ਜੀ ਦੋਨਾਂ ਨੇ ਉਪਰਾਲਾ।
ਨਹੀਂ, ਬਜਟ ਕਿਵੇਂ ਕੀਤਾ ਤੁਸੀਂ? ਪੈਸਾ ਪਿੰਡ ਚੋਂ ਇਕੱਠਾ ਕੀਤਾ ਕਿ ਕਿਵੇਂ ਕਰਿਆ?
ਬਜਟ ਕੋਈ ਮੈਂ ਨਹੀਂ, ਕਿਸੇ ਤੋਂ ਨਹੀਂ ਲਿਆ ਜੀ, ਅਸੀਂ ਆਪਦੇ ਕੋਲੋਂ ਹੀ ਕੀਤਾ ਫੰਡ।
ਉਹ ਯਾਰ ਮਿੱਤਰਾ, ਉਹ ਗੱਡੀਆਂ ਗੁੱਡੀਆਂ ਵਾਲੇ ਵਿਚਾਰੇ ਉਹਨਾਂ ਨੇ
ਸੱਜਣ ਮਿੱਤਰਾਂ ਨੇ ਉਹਨਾਂ ਨੇ ਕੁਝ ਕਰਤਾ। ਠੀਕ ਹੈ।
ਵਿਚਾਰੇ ਉਹਨਾਂ ਨੇ।
ਤੇ ਇਹ ਹੁਣ ਮੰਨ ਲਓ ਕੰਮ ਤਾਂ ਸਰਕਾਰਾਂ ਦਾ ਹੀ ਸੀ, ਹੈ ਨਾ ਇਹ?
ਹਾਂਜੀ, ਇਹ ਜਾਗਰਤ ਆਪਾਂ ਨੂੰ ਹੀ ਹੋਣਾ ਪੈਣਾ ਜੀ। ਜੇ ਆਪਾਂ ਆਪਦੇ ਬਾਹਰ ਕੇ ਟੋਆ ਪੱਟਾਂਗੇ ਤਾਂ ਪਹਿਲਾਂ ਆਪਾਂ ਹੀ ਡਿੱਗਾਂਗੇ।
ਸਹੀ ਗੱਲ ਹੈ।
ਤੇ ਸਾਰੇ ਅਸੀਂ ਤਾਂ ਅਪੀਲ ਕਰਦੇ ਆਂ ਜਿੰਨੇ ਵੀ ਭਰਾ ਵੀ ਆਪਦੇ ਪਾਰ ਕੇ ਜਿਹੜੀ ਕੋਈ ਉਖਲੀ ਆ ਮਾਰੋ ਤੇ ਉਹਨੂੰ ਸਮਾਰੋ। ਤੇ ਸਾਡਾ ਇਹੋ ਜਿਹੇ ਕੰਮਾਂ 'ਚ ਸਾਥ ਦਿਓ, ਅਸੀਂ ਤੁਹਾਡੇ ਨਾਲ ਆ। ਜਿੱਥੇ ਸਾਡੀ ਲੋੜ ਹੈ, ਜੋ ਮਿੱਟੀ ਪੈਂਦੀ ਹੈ, ਕੁਝ ਵੀ ਹੁੰਦਾ, ਅਸੀਂ ਉਹ ਕਰਨ ਨੂੰ ਤਿਆਰ ਆ।
ਕੀ ਸਿੰਦੇ, ਕੀ ਪਾਇਆ ਉਹਦੇ ਚ ਤੁਸੀਂ? ਉਹ ਜਿਵੇਂ ਲਿਆਈ ਲਾਈਟ ਲਾਈ।
ਅਸੀਂ ਬੈੱਡ ਮੈਕਸ ਬੱਜਰੀ ਪਾਈ ਹੈ ਜੀ, ਬੱਜਰੀ।
ਆ ਦੇਖੋ ਜੀ, ਹੋ ਤਾਂ ਹਨੇਰਾ ਗਿਆ ਤੇ ਪਰ ਇਹ ਕੰਮ ਕਰਦੇ ਕਰਦੇ ਇਹਨਾਂ ਨੂੰ
ਆਹ ਬੱਜਰੀ ਪਾਈ ਹੈ ਜੀ, ਆਰਸੀ ਦਾ ਮਟੀਰੀਅਲ ਹੈ ਜੀ। ਤੜਕੇ ਨੂੰ ਅਸੀਂ ਮਸ਼ੀਨਰੀ ਚਾਲੂ ਕਰ ਦਾਂਗੇ। ਆਰਸੀ ਦੀ ਬਣਾਈ ਹੈ ਜੀ।
ਆਰਸੀ।
ਹਾਂਜੀ, ਬੱਜਰੀ ਪਾ ਕੇ
ਬੱਜਰੀ ਪਾ ਕੇ ਪੂਰਾ ਮਜ਼ਬੂਤ ਕਰਕੇ ਬਣਾਈ ਹੈ ਜੀ ਇਹਨਾਂ ਨੇ, ਸੀਮੈਂਟ ਬੱਜਰੀ ਤੇ ਨਾਲ ਇਹਨਾਂ ਨੇ ਪੂਰਾ ਸਾਵਧਾਨੀਆਂ ਵਰਤੀਆਂ।
ਮਜ਼ਬੂਤ ਹੈ ਕੰਮ। ਆਜੋ, ਐਨੂੰ ਆਜੋ, ਆਜੋ। ਬਹੁਤ ਲੰਮਾ ਟੋਟਾ ਸੀ ਇੱਥੋਂ ਦਾ।
ਥੋੜਾ ਹੀ ਰਹਿ ਗਿਆ ਸਾਡੇ ਕੋਲੇ। ਪਾਣੀ ਵੀ ਸੌਖਾ, ਇੱਡਾ ਤਗੜਾ ਮਸਾਲਾ ਪਾਇਆ ਅਸੀਂ, ਪਾਣੀ ਹਜੇ ਉਵੇਂ ਹੀ ਖੜਾ।
ਹਾਂ।
ਉੱਤੇ ਅਸੀਂ ਪਾਣੀ ਛਿੜਕ ਕੇ ਦੇਖਿਆ ਸੀਗਾ ਵੀ ਥੱਲੇ ਲੰਘਦਾ ਕਿ ਨਹੀਂ, ਸਾਡੀ ਸੜਕ ਤੇ ਕੋਈ ਮਸਾਲੇ ਦੀ ਕਮੀ ਨਹੀਂ।
ਲਓ ਜੀ, ਇਹ ਹਨੇਰਾ ਹੋ ਗਿਆ ਤੇ ਹੁਣ ਇਹ ਕੰਮ ਇਹਨਾਂ ਨੇ ਕੈਸਾ ਕਦੋਂ ਦੇ ਲੱਗੇ ਆ?
ਅਸੀਂ ਲੱਗੇ ਜੀ 2:30 ਵਜੇ ਤੋਂ।
ਅੱਛਾ, 2:30 ਵਜੇ ਦਾ ਇੰਨਾ ਕੰਮ ਕਰਤਾ।
ਹਾਂਜੀ ਹਾਂਜੀ, ਪਹਿਲਾਂ ਟ੍ਰੈਫਿਕ ਜ਼ਿਆਦਾ ਹੁੰਦੀ ਆ, ਸਕੂਲਾਂ ਵਾਲੇ ਬੱਚੇ ਬੁੱਚੇ ਨੂੰ ਮੰਗਾ ਕੇ ਉਸ ਤੋਂ ਬਾਅਦ ਇਹ ਕੰਮ ਅਸੀਂ ਮੁਕੰਮਲ ਕਰਿਆ।
ਚਲਾਇਆ।
ਹਾਂ,
ਅਸੀਂ ਆਖਿਆ ਵੀ ਟ੍ਰੈਫਿਕ ਫਿਰ ਉੱਧਰ ਦੀ ਕੁਆਲਟ ਕਰੀ।
ਤੇ ਫਿਰ ਪਿੰਡ ਦੇ ਧਿਆਨ ਚ ਲਿਆਂਦਾ ਉਹ ਸਰਪੰਚ ਦੇ ਜਾਂ ਕੋਈ ਹੋਰ ਮੋਹਤਬਾਰ ਦੇ?
ਨਹੀਂ, ਅਸੀਂ ਤਾਂ ਜੀ ਬਸ ਅਸੀਂ ਜਿਹੜਾ ਕੰਮ ਕਰਨਾ ਹੁੰਦਾ, ਸਾਨੂੰ ਜਿਹੜਾ ਮੰਨ ਲਓ ਵੀ ਸਮੱਸਿਆ ਲੋਕਾਂ ਦੀਆਂ ਹੁੰਦੀਆਂ, ਅਸੀਂ ਆਪਦੇ ਲੈਵਲ 'ਤੇ ਆਪੇ ਹੈਂਡਲ ਕਰਦੇ ਹਾਂ।
ਹਾਂ।
ਅਸੀਂ ਨਹੀਂ ਕਿਸੇ ਜੇ ਪਿੰਡ ਲੈਵਲ 'ਤੇ ਜਾਂਦੇ ਹਾਂ ਤਾਂ ਕੋਈ ਕਹਿੰਦਾ ਕਰਨਾ, ਕੋਈ ਕਹਿੰਦਾ ਨਹੀਂ ਕਰਨਾ। ਅਸੀਂ ਪੋਲੀਟੀਕਲ ਮੈਟਰ ਤੋਂ ਬਾਹਰ ਹਾਂ। ਅਸੀਂ ਜੋ ਕੰਮ ਕਰਨਾ ਸਮਾਜ ਭਲਾਈ ਦਾ। ਬੂਟ ਸਾਡੇ ਕੋਲ ਸੜਕ ਮਹਿਕਮੇ ਵਾਲੇ ਆ, ਅਸੀਂ ਆ ਬੂਟ ਪਾ ਕੇ ਆਪਦੇ ਪੈਰਾਂ ਦੀ ਸੇਫਟੀ ਵਾਸਤੇ ਕੰਮ ਕੀਤਾ।
ਹੂੰ
ਨਹੀਂ ਬਾਈ, ਮੰਨ ਕੇ ਚੱਲੋ ਆ।
ਹੂੰ। ਤੁਹਾਡਾ ਕੀ ਨਾਂ?
ਨਾਇਬ ਸਿੰਘ ਜੀ।
ਹਾਂ, ਨੈਬ ਸਿੰਘ, ਹੁਣ ਦੱਸੋ ਕੀ ਦੱਸਣਾ।
ਸਾਡੇ ਪਿੰਡ ਦੀ 3500 ਵੋਟ ਆ।
ਹੂੰ।
ਹਾਂਜੀ, ਬਸ ਇੰਨੀ ਕੁ।
ਜੇ ਇੱਥੇ ਅਸੀਂ ਮਿੱਟੀ ਅੱਜ ਬਾਂਗਣ ਦਾ ਵਧਗਾ ਕਰਿਆ ਅੱਜ, ਤੇ ਜੇ ਮਿੱਟੀ ਵੀ ਪਾਲ ਕੇ ਸਾਨੂੰ 100-100 ਜਾਂ 50-50 ਰੁਪਈਆ ਨਹੀਂ ਆਉਂਦਾ ਜੀ, ਹਨਾ ਬਾਈ?
ਹਾਂ, ਪਿੰਡ ਨੂੰ, ਹਾਂ ਸਹੀ ਗੱਲ ਹੈ ਹਨਾ। ਹਾਂ
ਇੱਥੇ ਡਿੱਗ ਕੇ ਉਹ ਬਾਈ ਦਾ ਅੱਜ ਕਿੱਡਾ ਵੱਡਾ ਕਲਾਕਾਰ ਸੀ, ਉਹ ਗਲਤੀ ਹੋਈ ਹਨਾ।
ਹਾਂ, ਰਾਜਵੀਰ ਜਵੰਦਾ ਦਾ, ਹਾਂ ਜੀ, ਉਹ ਹੈ ਜੀ ਆਣ ਕਹਿੰਦੀਆਂ।
ਹਾਂ, ਤੇ ਇੱਕ ਪਿੰਡ ਆ, ਇੰਨਾ ਕੰਮ ਨਹੀਂ ਕਰ ਸਕਦਾ ਸਾਡਾ। ਅਸੀਂ ਪਹਿਲਾਂ ਵਾਲਾ ਸਰਪੰਚ ਵੀ ਬਦਲ, ਇਹ ਘੱਟ ਤੋਂ ਘੱਟ ਬਾਈ 5-4 ਸਾਲਾਂ ਦਾ।
ਇਹ ਕਿੰਨੇ ਟਾਈਮ ਦਾ ਹੋਊਗਾ ਆਹ ਟੋਟਾ ਜਿਹੜਾ ਹੈ? ਨਹੀਂ, 5-4 ਵਜੇ ਦੀ ਤਾਂ ਬਣ ਗਈ ਹੋਣੀ ਹੈ ਕਿ?
ਨਹੀਂ ਬਣੀ ਬਾਈ ਯਾਰ।
ਨਹੀਂ, ਅੱਜ
ਇੱਥੇ ਬਾਈ ਗੰਦਾ ਪਾਣੀ ਖੜਦਾ ਇੱਥੇ ਨਾ, ਲੈਟਰਨ ਵਾਲੇ ਉਹ ਪਾਈਪ ਟੱਪਦੀ ਆ ਸਾਡੇ ਸਪਲਾਈ ਪਾਣੀ ਦੀ, ਤੇ
6 ਸਾਲਾਂ ਦੀ ਮਿਆਦ।
ਅੱਛਾ ਅੱਛਾ ਅੱਛਾ।
ਲੈਟਰਨ ਵਾਲਾ ਪਾਣੀ ਆਉਂਦਾ ਪਿੰਡ ਦਾ ਇੱਥੇ,
ਹਾਂ,
ਵਾਟਰ ਬਾਕਸ ਦੀ ਪਾਈਪ ਟੰਗਦੀ ਹੈ ਪੀਣ ਵਾਲੇ।
ਪਾਈਪ ਟੱਪਦੀ ਆ ਤੇ ਲੀਕ ਹੋ ਕੇ ਉਹਦੇ 'ਚ ਵੀ ਜਾਂਦਾ ਪਾਣੀ।
ਆਹ ਟੂਟੀ ਨੇ ਖਿੱਚਿਆ ਕਾਲਾ ਉਹੀ ਪਾਣੀ।
ਉਹਦੇ 'ਚ ਵੀ ਜਾ ਵੜਦਾ।
ਹਾਂ, ਜਾਂਦਾ ਪਾਣੀ।
ਹਾਂ, ਇੱਧਰ ਲੈ।
ਆਹ ਟੂਟੀ ਹੈ, ਟੂਟੀ ਨੇ ਗਾਰ।
ਸਾਡੇ ਜਵਾਕ ਢਿੱਲੇ ਹੋਏ ਆ ਬਾਈ।
ਉਹ ਫਿਰ ਬੰਦ ਕਰਿਆ ਤੁਸੀਂ ਉਧਰੋਂ ਮੰਜਾ ਲਾ ਕੇ ਬੰਦ ਕਰੀ ਹੋਇਆ ਦੇਸੀ ਜੁਗਾੜ।
ਅਸੀਂ ਹਾਂ ਹਾਂ, ਇਧਰੋਂ ਵੀ ਰੋਡ ਬੰਦ ਕਰੀ ਜਦੋਂ
ਆਹ ਵੇਖ ਲਓ ਬਾਈ ਟ੍ਰੈਫਿਕ ਕਿੰਨੀ ਆ, ਇੰਨੀ ਇੱਥੋਂ ਹੀ ਟੱਪਦੀ ਆ।
ਆਹ ਟ੍ਰੈਫਿਕ ਲੰਘੀ ਜਾਂਦੀ ਹੈ, ਬਾਹਲੀ ਟ੍ਰੈਫਿਕ ਹੈ ਜੀ।
ਹਾਂ, ਜਿਹੜੀ ਪਾਸੇ ਦੀ ਜਾਈ ਜਾਂਦੀ ਹੈ ਹਨਾ।
ਆਹ ਹੁਣ ਹੱਥ ਨੂੰ ਚੱਲਿਆ।
ਠੀਕ ਹੈ, ਚਲੋ ਵਧੀਆ ਉਪਰਾਲਾ ਤੁਹਾਡਾ, ਬਹੁਤ ਵਧੀਆ ਉਪਰਾਲਾ।
ਬਹੁਤ ਮੁੰਡਾ ਮਿਹਨਤੀ ਹੈ।
ਇਹ ਬਾਈ ਦਾ ਕੀ ਨਾਂ?
ਜਗਜੀਤ ਹੈ ਜੀ, ਢੱਗੀ ਵਾਲਾ।
ਜਗਜੀਤ ਹੈ। ਤੁਸੀਂ ਕੀ ਕਹਿਣਾ ਚਾਹੋਗੇ ਵੀ ਇੱਕ ਵਧੀਆ ਤੁਸੀਂ ਉਪਰਾਲਾ ਕੀਤਾ ਯਾਰ ਏਡੀ ਵੱਡੀ।
ਅੱਜ ਤਾਂ ਜੀ ਸਾਡਾ ਮਾਲ ਪਸ਼ੂ ਬਹਿੰਦਾ ਸੀਗਾ ਇੱਥੇ ਸਾਨੂੰ ਲੈ।
ਠੀਕ ਹੈ, ਮਾਲ ਬੱਕਰੀਆਂ?
ਹਾਂਜੀ, ਵੀ ਇੱਥੇ ਅਸੀਂ ਦੇਖਦੇ ਸੀ ਲੋਕ ਕਿਵੇਂ ਟੱਪਦੇ ਕਿਵੇਂ ਨਹੀਂ, ਇੰਨੇ ਇੰਨੇ ਪਹੁੰਚੇ ਚੱਕ ਚੱਕ ਕੇ ਟੰਗਦੇ।
ਅੱਛਾ, ਇੱਥੇ ਨੇੜੇ। ਹਾਂ, ਧੀਆਂ ਭੈਣਾਂ ਜਦੋਂ ਲੰਘਦੀਆਂ ਇੱਥੋਂ ਦੀ ਐਡਾ ਐਡਾ ਪਾਣੀ ਹੋ ਜਾਂਦਾ ਸੀ।
ਹਾਂ, ਲੰਘਦੇ। ਹਾਂ, ਮੇਰੇ ਡੈਡੀ ਜੀ ਨੇ ਕਿਹਾ, ਕਹਿੰਦਾ ਤੁਸੀਂ ਕਰੋ, ਅਸੀਂ ਕਰ।
ਸਾਰੇ ਪਿੰਡ ਦਾ ਲੰਘ ਆ ਇਹ ਜੀ,
ਕਿਆ ਬਾਤ ਹੈ, ਸਲੂਟ ਹੈ ਯਾਰ ਤੁਹਾਨੂੰ, ਬਹੁਤ ਵਧੀਆ, ਬਹੁਤ ਵਧੀਆ ਤੁਸੀਂ।
ਸਾਰੇ ਪਿੰਡ ਦਾ ਲੰਘ ਆ ਇਹ। ਬਹੁਤ ਚੰਗਾ ਕੰਮ ਕਰਿਆ ਦੋਨਾਂ ਨੇ ਕਰਿਆ ਬੰਦਾ
ਨਹੀਂ ਨਹੀਂ ਨਹੀਂ, ਦੋਨਾਂ ਹੀ ਤੁਸੀਂ ਸਾਰਿਆਂ ਨੇ ਵਧੀਆ ਕੀਤਾ ਤੇ ਸਾਥ ਦੇਣਾ ਚਾਹੀਦਾ, ਵੈਸੇ ਤਾਂ ਪਿੰਡ ਵਾਲਿਆਂ ਨੂੰ ਵੀ ਸਾਥ ਦੇਣਾ ਚਾਹੀਦਾ।
ਪਿੰਡ
ਵੀ ਅਗਲਾ ਉਹ ਕਹਿ ਦਿੰਦੇ ਆ ਵੀ ਉਹ ਪਿੰਡ 'ਚ ਸਰਪੰਚ ਨਵਾਂ ਬਣਿਆ, ਪੁਰਾਣਾ ਬਣਿਆ ਸੀ,
ਤੇ ਹਨੇਰਾ ਹੋ ਗਿਆ।
ਕੋਈ ਹੋਵੇ ਜੀ, ਪਰ
ਚਲੋ ਆਪਾਂ ਕਿਸੇ
ਟੋਏ ਪਾ ਕੇ ਗਏ। ਹਾਂ, ਵੀ
ਸਾਰੇ
ਬਾਰੇ, ਪੰਚਾਇਤ ਬਾਰੇ ਜਾਂ ਕੋਈ ਖਿਲਾਫ ਨਹੀਂ ਬੋਲਣਾ ਕਿਸੇ ਦੇ।
ਆਪਾਂ ਕਹਿ ਨਹੀਂ ਸਕਦੇ ਵੀ ਆਪਾਂ ਨੂੰ ਆਪ ਨੂੰ ਸੋਚਣਾ ਚਾਹੀਦਾ ਜੀ।
ਤੇ ਪਰ ਸਾਰੇ ਪਿੰਡ ਦੀ
ਹਾਂ, ਚਲੋ ਆਪਾਂ ਤੁਸੀਂ ਉਪਰਾਲਾ ਕਰਿਆ ਤਾਂ ਵਧੀਆ।
ਹਾਂ
ਚਲੋ ਪੰਚਾਇਤ ਨੇ ਜਦੋਂ ਉਹਨਾਂ ਕੋਲੇ ਗ੍ਰਾਂਟ ਆ ਗਈ, ਉਹਨਾਂ ਨੂੰ ਗ੍ਰਾਂਟ
ਹਾਂ
ਹਾਂ ਕੋਈ ਗੱਲ ਨਹੀਂ, ਜਿੱਦੇ ਗ੍ਰਾਂਟ ਆ ਗਈ ਉਹ ਕਰ ਦੇਣਗੇ।
ਅਜੇ ਮਿਲੀ ਨਹੀਂ, ਕਿਉਂਕਿ ਮੇਰਾ ਉਧਰ ਲਾਇਓ ਮਾੜਾ ਲਾਈਟਰ ਲਾਇਓ ਨਾ।
ਨਹੀਂ, ਪਹਿਲਾਂ ਵਾਲੇ ਸਰਪੰਚ ਵੀ ਹਾਂ ਡਿੱਗੀ ਆ, ਉਹਨਾਂ ਨੇ ਬਹੁਤ
ਇਹ ਡੱਗੀ ਹੈ ਜੀ ਬੱਲੂਆਣੇ ਦੀ।
ਹਾਂ, ਇਹ ਪੁਰਾਣੀ ਡਿੱਗੀ ਹੈ, ਮੈਂ ਦਿਖਾਤੀ ਪਹਿਲਾਂ ਜੀ ਤੁਹਾਨੂੰ ਆਹ ਡਿੱਗੀ, ਕਿਉਂਕਿ ਹਨੇਰਾ ਹੋ ਗਿਆ ਜੀ।
ਵਧੀਆ ਕੰਮ ਕਰਿਆ ਸਾਰਾ ਪਿੰਡ।
ਇਹਨਾਂ ਨੇ ਵੀ ਆਪਦਾ ਦੁਪਹਿਰ ਦੇ ਲੱਗੇ ਆ ਤੇ ਹੁਣ ਆਪਦਾ ਨਹਾਉਣਾ ਧੋਣਾ ਤੇ ਵਧੀਆ।
ਹਾਂਜੀ।
ਨਹੀਂ, ਉਹਨਾਂ ਨੇ ਕੰਮ ਪਹਿਲਾਂ ਵਾਲੇ ਸਰਪੰਚ ਨੇ ਬਹੁਤ ਚੰਗੇ ਕਰੇ ਆ, ਆਪਾਂ ਨਹੀਂ ਆਂਦੇ, ਪਰ ਇੱਥੇ ਕਿਸੇ ਨੇ ਧਿਆਨ ਨਹੀਂ ਦਿੱਤਾ ਜੀ।
ਹਾਂ ਹਾਂ। ਹੂੰ।
ਹੈਂ, ਉਹਨੇ ਬਹੁਤ ਵਧੀਆ ਕੰਮ ਕਰੇ ਆ।
ਠੀਕ ਹੈ। ਓਕੇ। ਠੀਕ ਹੈ, ਠੀਕ।